ਜਗਤ ਗੁਰੂ ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ, ਜਗਤ ਗੁਰੂ ਨਾਮ ਦਾ ਜਹਾਜ਼। ਡੁੱਬਦਾ ਜਹਾਨ ਤਾਰਿਆ ਸੁਆਮੀ ਨਾਮ ਦਾ ਜਹਾਜ਼ ਬਣਾ ਕੇ। ਨਾ ਜਲ ਡੋਬੇ ਨਾ ਅਗ ਸਾੜੇ, ਉਹਨੇ ਘੜਿਆ ਪ੍ਰੀਤ ਲਗਾ ਕੇ। ਨਾਮ ਜਪਣ ਦੀ ਰੀਤ ਨਾ ਕੋਈ, ਸਭ ਜਗ ਸੁੰਨਾ ਸੁੰਨਾ। ਨਾ ਕੋਈ ਬਾਣੀ ਨਾ ਕੋਈ ਪੂਜਾ, ਨਾ ਸਾਜ਼ਾਂ ਦੀਆਂ ਧੁਨਾਂ। ਵਿਦਿਆ ਦੇ ਲਾਕੋਟ ਉਸਾਰੀ, ਰੱਬ ਦੁਨੀਆ ਵਿੱਚ ਆ ਕੇ। ਡੁੱਬਦਾ ਜਹਾਨ ਤਾਰਿਆ ਸੁਆਮੀ ਨਾਮ ਦਾ ਜਹਾਜ਼ ਬਣਾ ਕੇ। ਜਿਨ ਜਪਿਆ ਹਰੀ ਨਾਮ ਅਮੋਲਾ, ਪਾਰ ਭਵਜਲੋਂ ਹੋਣ। ਨਾਮ ਵਿਹੋਣੇ ਮਨਮੁਖ ਪੱਥਰ, ਬੈਠ ਕਿਨਾਰੇ ਰੋਣ। ਕਠਨ ਕਠਨ ਦੁਖ ਸਹਿੰਦੇ ਪਾਪੀ, ਨਰਕਪੁਰੀ ਵਿੱਚ ਜਾ ਕੇ। ਡੁੱਬਦਾ ਜਹਾਨ ਤਾਰਿਆ ਸੁਆਮੀ ਨਾਮ ਦਾ ਜਹਾਜ਼ ਬਣਾ ਕੇ। ਸਭ ਦੁਨੀਆ ਦੇ ਮਾਲਕ ਪਾਲਕ, ਦੀਨ ਦਰਦ ਰਘੁਨਾਥ। ਕੋਟਨ ਕੋਟ ਤਰੇ ਸੁਨ ਪਾਪੀ, ਅਮਰ ਗੁਰੂ ਕੀ ਕਾਥ। ਖੁਸ਼ੀਆਂ ਦੇ ਲਗ ਜਾਣ ਸਤਾਰੇ, ਗੁਰ ਚਰਨੀ ਚਿਤ ਲਾ ਕੇ। ਸੁਣ ਸੁਣ ਗੁਰ ਕੀ ਅੰਮ੍ਰਿਤ ਬਾਣੀ, ਉਤਰ ਗਈਆਂ ਸਭ ਜੂਨਾਂ। ਨਾਮ ਜਪਣ ਦਾ ਭਗਤਾਂ ਦੀਆ, ਜਪ ਕੇ ਆਪ ਨਮੂਨਾ। ਜੋ ਆਵੈ ਸੋ ਰਾਜੀ ਜਾਵੈ, ਮਨ ਚੰਦੜੇ ਫਲ ਪਾ ਕੇ। ਡੁੱਬਦਾ ਜਹਾਨ ਤਾਰਿਆ ਸੁਆਮੀ ਨਾਮ ਦਾ ਜਹਾਜ਼ ਬਣਾ ਕੇ। ਉੱਚੀ ਸੇਵਾ ਮਾਨੋ ਚੀਰਾ, ਲਵ ਕੁਸ਼ ਗੁਰ ਸੇ ਪਾਇਆ। ਸਮਝ ਲਈ ਜਪ ਕਰਕੇ ਪੂਰਾ, ਪਰਮੇਸ਼ਰ ਕੀ ਮਾਇਆ। ਚੌਦਾਂ ਲੋਕ ਅੰਦਰ ਚਮਕਾਏ, ਨੂਰੀ ਅਕਲ ਸਖਾ ਕੇ। ਸ਼ਲੋਕ। ਸੀਤਾ ਕਿਆ ਪਰਮਾਤਮਾ ਕਲਾ ਤੇਰੀ, ਕੱਖਾਂ ਵਿੱਚ ਜਿੰਦਗਾਨੀਆਂ ਪਾ ਦੇਵੇ। ਜਿਨੇ ਵਿੱਚ ਬਹਿਸ਼ਤ ਦੇ ਜਾਵਣਾ ਏ, ਰੰਗ ਜਿੰਦੜੀ ਨੂੰ ਤੇਰਾ ਲਾ ਦੇਵੇ। ਅੰਮ੍ਰਿਤ ਜਾਮ ਤੇਰਾ ਸੱਚੇ ਪਾਤਸ਼ਾਹ, ਸੈਨਾ ਰਾਮ ਦੀ ਮਰੀ ਜਵਾ ਦੇਵੇ। ਕੱਟ ਦੇਵੰਦਾ ਏ ਦੁੱਖ ਪਿੰਗਲਿਆਂ ਦੇ, ਕਾਗਾਂ ਕਾਲਿਆਂ ਹੰਸ ਬਣਾ ਦੇਵੇ। ਅਮਰ ਜਗ ਤੇਰੇ ਗੁਰਦੇਵ ਸਿੰਘਾ, ਜਿਹੜਾ ਗੁਰੂ ਨਾਲ ਪ੍ਰੀਤ ਲਗਾ ਦੇਵੇ।
ਗੰਗਾ। ਦੋਹਰਾ। ਪੱਤਰ ਹੇਠ ਵਗਾਈ ਗੰਗ, ਬੜੇ ਬੇਅੰਤ ਤੁਮਾਰੇ ਰੰਗ। ਕੀਤਾ ਕਟ ਅਵਕਾੜ ਸਮੇਟਾ, ਦਮੜੀ ਗੰਗਾ ਜੀ ਕੋ ਭੇਟਾ। ਕਿਹਾ ਗੁਰੂ ਰਵਿਦਾਸ ਨੇ ਗੰਗਾ ਰਾਮ ਤਾਈ, ਜੇ ਤੂੰ ਗੰਗਾ ਵੱਲ ਜਾਣਾ ਮੇਰੀ ਦਮੜੀ ਲੈ ਜਾਈ। ਹੱਥ ਕੱਢ ਕੇ ਫੜੀ ਨਾ ਜੇ ਤੂੰ ਮੋੜ ਲਿਆਈ। ਪੰਡਤ ਹੋ ਗਿਆ ਹੈਰਾਨ ਸੁਣ ਕੇ ਗੁਰੂ ਜੀ ਦੀ ਬਾਣੀ। ਕਹਿੰਦਾ ਕਿਸ ਵਿਧ ਫੜੂ ਤੇਰੀ ਦਮੜੀ ਨੂੰ ਪਾਣੀ। ਕੋਈ ਸਮਝ ਨਾ ਆਏ ਲੱਗੀ ਸੋਚ ਵਡਾਣੀ, ਦਮੜੀ ਫੜੇਗੀ ਜ਼ਰੂਰ ਪਾਂਦੇ ਮਤ ਘਬਰਾਈ। ਲੈ ਕੇ ਦਮੜੀ ਗੁਰਾਂ ਤੋਂ ਗੰਗਾ ਰਾਮ ਤੁਰ ਜਾਵੇ, ਪੈਂਡਾ ਆਪਣਾ ਮੁਕਾ ਕੇ ਗੰਗਾ ਨਦੀ ਉੱਤੇ ਆਵੇ। ਜਿਹੜਾ ਇੱਕ ਵਾਰ ਨਾਵੇ ਮਨ ਚਿੰਦੇ ਫਲ ਪਾਵੇ। ਕਹਿੰਦਾ ਗੰਗਾ ਨਦੀ ਤਾਈ ਮੇਰੀ ਆਸ ਪੁਜਾਈ, ਰਵਿਦਾਸ ਜੀ ਦੀ ਦਮੜੀ ਮੈਥੋਂ ਲੈ ਲੈ ਗੰਗਾ ਮਾਈ। ਲੱਦੀ ਗਹਿਣਿਆਂ ਦੇ ਨਾਲ ਆਈ ਹੱਥ ਨੂੰ ਵਧਾਈ, ਪਾਂਦੇ ਦਮੜੀ ਫੜਾਈ ਗੰਗਾ ਮਸਤਕ ਲਾਈ। ਕਹਿੰਦੀ ਧੰਨ ਰਵਿਦਾਸ ਤੇਰੀ ਦੂਰ ਬਲਾਈ। ਗੰਗਾ ਰਾਣੀਆਂ ਦੀ ਪਾਣੀ ਕੋਲ ਪੰਡਤ ਦੇ ਆ ਕੇ, ਗੰਗਾ ਪਾਣੀਆਂ ਦੀ ਰਾਣੀ ਕੋਲ ਪੰਡਤ ਦੇ ਆ ਕੇ, ਦਿੱਤਾ ਸੋਨੇ ਦਾ ਕੰਗਣ ਬੀਣੀ ਆਪਣੀ ਚੋਂ ਲਾ ਕੇ। ਕਹਿੰਦੀ ਪੰਡਤਾ ਤੂੰ ਦੇਗੀ ਰਵਿਦਾਸ ਜੀ ਨੂੰ ਜਾ ਕੇ, ਭੇਟਾ ਮੈਂਡੜੀ ਗੁਰੂ ਜੀ ਲੇਖੇ ਦਰਗਾਹ ਚਲਾਈ। ਸਿਰ ਸੋਨੇ ਦਾ ਮੁਕਟ ਤੇ ਸੁਨਹਿਰੀ ਉਹਦੇ ਵਾਲ, ਕੰਨੀ ਲਮਕਣ ਵਾਲੇ ਵਿੱਚ ਜੜੇ ਹੋਏ ਲਾਲ। ਮਾਰੇ ਦਮਕਾ ਜਮਾਲ ਜਿਵੇਂ ਰਾਤ ਨੂੰ ਮਸਾਲ। ਪਾਂਦੇ ਫੜ ਲਿਆ ਕੰਗਣ ਗੰਗਾ ਜੀ ਤੋਂ ਚਾਈ ਚਾਈ। ਲੈ ਕੇ ਸੋਨੇ ਦਾ ਕੰਗਣ ਗੰਗਾ ਰਾਮ ਘਰ ਆਇਆ, ਕਹਿੰਦਾ ਗੰਗਾ ਜੀ ਤੋਂ ਫਲ ਇਸ਼ਨਾਨ ਦਾ ਮੈਂ ਪਾਇਆ। ਰਵਿਦਾਸ ਨੂੰ ਨਾ ਦਿੱਤਾ ਕੋਲ ਆਪਣੇ ਛੁਪਾਇਆ। ਕਹਿੰਦਾ ਇਹੋ ਜਿਹਾ ਕੰਗਣ ਕੋਲ ਰਾਜਿਆਂ ਦੇ ਨਾਈ। ਸ਼ਲੋਕ ਰਾਜ ਮੰਡਲ। ਗੁਰ ਕਾ ਰਾਜ ਅਟਲ ਹੈ ਤੀਨ ਭਵਨ ਵਿਚਕਾਰ, ਅੰਤ ਨਹੀਂ ਗੁਝਿਆਵੰਦਾ ਲੀਲਾ ਅਪਰੰਪਾਰ।
ਆਦਿ ਜੁਗਾਦਿ ਜਹਾਨ ਮੇ ਤੀਨ ਪਵਨ ਵਿਚਕਾਰ, ਅੰਤ ਨਹੀਂ ਗੁਝਿਆ ਆਉਂਦਾ ਲੀਲਾ ਪਰੰਪਾਰ। ਆਦਿ ਜੁਗਾਦਿ ਜਹਾਨ ਮੇ ਸਤਿਗੁਰ ਕਾ ਪ੍ਰਕਾਸ਼, ਦੀਨ ਦਿਆਲ ਗੋਬਿੰਦ ਕਾ ਨਾਮ ਪਿਆ ਰਵਿਦਾਸ। ਪੰਡਤ ਗੰਗਾ ਰਾਮ ਜੀ ਨੇ ਰਾਜੇ ਚੰਦਰ ਪ੍ਰਤਾਪ ਕੋਲ ਕੰਗਣ ਵੇਚਣ ਜਾਣਾ। ਰਾਖੀ ਰੱਖਦਾ ਵਿਪਰ ਇੱਕ ਮਨ ਚਿਤ ਲਾ ਕੇ, ਉਹਨੇ ਰੱਖਤਾ ਕੰਗਣ ਝੁੱਗੀ ਅੰਦਰ ਛੁਪਾ ਕੇ। ਕਹਿੰਦਾ ਆਪਣੀ ਵਿਪਰਨੀ ਨੂੰ, ਵਿਪਰ ਸ਼ੈਤਾਨ, ਮੈਨੂੰ ਸੋਨੇ ਦਾ ਕੰਗਣ ਕੀਤਾ ਗੰਗਾ ਜੀ ਨੇ ਦਾਨ। ਕਰੀਂ ਗੱਲ ਨਾ ਕੰਗਣ ਦੀ ਕਿਸੇ ਕੋਲੇ ਜਾ ਕੇ, ਇਹਦੇ ਵਰਗਾ ਕੰਗਣ ਕਿਤੋਂ ਲੱਭਣਾ ਨਹੀਂ ਹੋਰ, ਇਹਦੇ ਉੱਤੇ ਲੱਗੀ ਹੋਈ ਗੰਗਾ ਮਾਈ ਜੀ ਦੀ ਮੋਹਰ। ਇਹਨੂੰ ਆਂਢਣਾ ਗੁਆਂਢਣਾ ਤੋਂ ਰੱਖਣਾ ਬਚਾ ਕੇ। ਹੀਰੇ ਲਾਲ ਵੀ ਨਾ ਕੋਈ ਇਸ ਕੰਗਣ ਦੇ ਤੁੱਲ, ਤਾਰ ਸਕਦਾ ਨਾ ਰਾਜਾ ਕੋਈ ਇਸ ਦਾ ਮੁੱਲ। ਇਹਨੂੰ ਬਾਹਰ ਨਾ ਲਿਜਾਈਂ ਕਿਤੇ ਬੀਣੀ ਵਿੱਚ ਪਾ ਕੇ। ਕਹਿੰਦੀ ਵਿਪਰ ਨਹੀਂ ਹੁੰਦੇ ਝੁੱਗੀ ਵਿੱਚ ਨਾ ਗੁਜ਼ਾਰੇ, ਕੰਗਣ ਵੇਚ ਕੇ ਬਣਾ ਲੈ ਸੋਹਣੇ ਮਹਿਲ ਮੁਨਾਰੇ। ਬੈਠਾ ਪੱਟ ਦੇ ਪੰਘੂੜੇ ਪੈਰੀਂ ਚੰਦਨ ਲਗਾ ਕੇ। ਵਿਪਰ ਵੇਚਣ ਕੰਘਾ ਰਾਜੇ ਚੰਦਰ ਕੋਲ ਆਇਆ, ਇਸ ਵਿਧੀ ਨਾਲ ਕੁਦਰਤ ਫੜਨਾ ਚੋਰ ਨੂੰ ਸੀ ਚਾਇਆ। ਆਪੇ ਫਸ ਗਿਆ ਪੰਛੀ ਵਿੱਚ ਪਿੰਜਰੇ ਦੇ ਆ ਕੇ। ਡਰਦੇ ਪੰਡਤ ਨੇ ਰਾਜੇ ਚੰਦਰ ਪ੍ਰਤਾਪ ਜੀ ਨੂੰ ਦੱਸਣਾ ਕਿ ਇਸ ਤਰ੍ਹਾਂ ਦੇ ਕੰਗਣ ਗੁਰੂ ਰਵਿਦਾਸ ਜੀ ਦੇ ਦਰ ਤੋਂ ਮਿਲਦੇ ਹਨ। ਪਿਆ ਹੱਥ ਦੀ ਤਲੀ ਤੇ ਮਾਰੇ ਕੰਗਣ ਚਮਕਾਰੇ, ਜਿਵੇਂ ਪੱਠ ਵਿੱਚ ਪਏ ਹੋਏ ਦਗਣ ਅੰਗਾਰੇ। ਰਾਜਾ ਫੜ ਕੇ ਕੰਗਣ ਕਹਿੰਦਾ ਗੰਗਾ ਰਾਮ ਤਾਈਂ, ਐਸਾ ਸੋਨੇ ਦਾ ਕੰਗਣ ਅੱਗੇ ਦੇਖਿਆ ਮੈਂ ਨਾਈ। ਤੈਨੂੰ ਕਿੱਧਰੋਂ ਥਿਆਇਆ? ਰਾਜਾ ਕਹੇ ਉਹ ਭੰਡਾਰੀ। ਰਾਜੇ ਭੇਜਤਾ ਕੰਗਣ ਰਾਣੀ ਆਪਣੀ ਦੇ ਕੋਲ, ਜੇਕਰ ਆ ਗਿਆ ਪਸੰਦ ਮੁੱਲ ਲੈ ਲਈਂ ਮੂੰਹੋਂ ਬੋਲ। ਜਾਵਾਂ ਤਨ ਬਲਿਹਾਰੀ ਇਹਨੂੰ ਸਾਜਨ ਹਾਰੇ। ਪੈਂਦਾ ਡੁੱਲ ਡੁੱਲ ਨੂਰ ਜਦੋਂ ਬੀਣੀ ਵਿੱਚ ਪਾਇਆ, ਉਹਦੇ ਨਾਲ ਦਾ ਕੰਗਣ ਰਾਣੀ ਹੋਰੀ ਕਚਾਇਆ। ਕਾਸ਼ੀ ਵਾਲੜੀ ਦਿਆਲਾ ਤੇਰੇ ਰੰਗ ਨੇ ਨਿਆਰੇ। ਮੁਖੋਂ ਬੋਲ ਕੇ ਕਰਾਰਾ ਰਾਜਾ ਆਖਦਾ ਉਹ ਪਾਂਦੇ, ਇਹਦੇ ਨਾਲ ਦਾ ਕੰਗਣ ਇੱਕ ਹੋਰ ਤੂੰ ਲਿਆ ਦੇ। ਲੱਗੇ ਹੋਣ ਦੇਖੋ ਕੂੜ ਸੱਚ ਦੇ ਨਿਤਾਰੇ।
ਪਾਂਧਾ ਰੋਂਦਾ ਤਾਈ ਤਾਈ, ਕਹਿੰਦਾ ਪਾਤਸ਼ਾਹ ਦੇ ਤਾਈ, ਇਹਦੇ ਨਾਲ ਦਾ ਕੰਗਣ ਮਿਲ ਸਕਦਾ ਨਾਈ। ਪਾਂਧਾ ਹੱਥ ਜੋੜ ਕਹਿੰਦਾ, ਲਵੋ ਬਖਸ਼ ਸਰਕਾਰੀ। ਰਾਜਾ ਆਖਦਾ, ਉਹ ਪਾਂਧੇ ਦੂਜੀ ਵਾਰ ਵੰਗਾਰ, ਤੈਨੂੰ ਛੱਡਾਂ ਨਾ ਜਿਉਂਦਾ ਜੇ ਤੂੰ ਕਰੀ ਇਨਕਾਰ। ਡਰਦੇ ਪੰਡਤ ਨੇ ਮਾਰੇ ਉਥੇ ਉੱਭੇ ਉੱਭੇ ਨਾਰੇ। ਰਾਜੇ ਸੱਦ ਕੇ ਸਿਪਾਹੀ ਬੰਨ ਮੁਸਕਾ ਲਿਆ, ਉਹਦੇ ਨਾਲ ਪੰਡਤ ਵਿਚਾਰੇ ਸੱਚ ਦੱਸਣਾ ਪਿਆ। ਮਿਲਦੇ ਇਹੋ ਜਿਹੇ ਕੰਗਣ ਗੁਰੂ ਰਵਿਦਾਸ ਦੇ ਦੁਆਰੇ। ਪੱਥਰ ਹੇਠ ਗੰਗਾ ਨਦੀ ਦਾ ਚੱਲਣਾ, ਸੋਲੇ ਗਾਉਂਦੇ ਨੇ ਤੇਰੇ ਵਿੱਚ ਅੰਬਰਾਂ ਦੇ ਤਾਰੇ। ਤੇਰੇ ਰੰਗ ਨੇ ਨਿਆਰੇ ਮੇਰੇ ਸਤਿਗੁਰੂ ਪਿਆਰੇ। ਮੁਖੋਂ ਸੋਹੰ ਸੋਹੰ ਕਹਿ ਕੇ ਤੁਸੀਂ ਪੱਥਰੀ ਉਠਾਈ, ਦੇਖੀ ਪਾਂਧੇ ਨੂੰ ਦਿੰਦੀ ਤੂੰ ਕੰਗਣ ਗੰਗਾ ਮਾਈ। ਤੇਰੀ ਅੱਖ ਤੋਂ ਨਾ ਛਿਪੀ ਗੰਗਾ ਰਾਮ ਦੀ ਬਰਾਈ। ਘਟ ਘਟ ਦੀਆਂ ਜਾਣੇ ਮੇਰੇ ਸਤ ਕਰਤਾਰੇ। ਜਦੋਂ ਤੱਕਿਆ ਸੀ ਰਾਜੇ ਗੰਗਾ ਨਦੀ ਵਿਚਕਾਰ, ਰੁੜੇ ਜਾਂਦੇ ਕੰਗਣ ਉਤੇ ਸੈਂਕੜੇ ਹਜ਼ਾਰ। ਲੀਲਾ ਦੇਖ ਕੇ ਤੇਰੀ ਕਹਿੰਦਾ ਤਨ ਬਲਹਾਰੇ। ਰਾਣੀ ਪਾਤਸ਼ਾਹ ਦੇ ਤਾਈ ਕਹਿੰਦੀ ਬੋਲ ਕੇ ਦਤਾਰ, ਇੱਕ ਕੰਗਣ ਕੀ ਗੱਲ ਪਵਾਂ ਚੱਕ ਲੈ ਹਜ਼ਾਰ। ਰਾਣੀ ਚੱਕ ਲਿਆ ਇੱਕ ਪਹਿਲੇ ਨਾਲ ਹੀ ਨੁਹਾਰੀ। ਗੰਗਾ ਰਾਮ ਮੈਂ ਨਿਮਾਣਾ ਤੇਰੇ ਦਰ ਦਾ ਗੁਣਾਈ। ਗੁਨਾਹਾਰ ਦੀਆਂ ਭੁੱਲਾਂ ਤਾਈ ਬਖਸ਼ ਦੇ ਗੁਸਾਈ। ਅਸੀਂ ਔਗਣਹਾਰੇ ਤੁਸੀਂ ਬਖਸ਼ਣਹਾਰੇ। ਸ਼ਲੋਕ ਨਿਰਵਾਣ। ਕਦੇ ਵਿਸਰੀ ਨਾ ਪਰਮਾਤਮਾ ਨੂੰ, ਚੱਲਣ ਸਾਥ ਤੇਰੇ ਜਦੋਂ ਤੀਕ ਬੰਦੇ। ਮੌਤ ਆਉਂਦੀ ਏ ਜਦੋਂ ਪੁੱਛਦੀ ਨਾ ਕੋਈ ਵਾਰ ਕਵਾਰ ਤਰੀਕ ਬੰਦੇ। ਆਗੇ ਵਿੱਚ ਜਹਾਨ ਦੇ ਖੱਟਿਆ ਕੀ, ਬਣ ਕੇ ਰੱਬ ਦਾ ਰੌਣ ਸ਼ਰੀਕ ਬੰਦੇ। ਆਖਰ ਵੇਲੜੇ ਜਿੱਥੋਂ ਦੀ ਲੰਘਣਾ ਤੂੰ, ਗਲੀਆਂ ਬਹੁਤ ਬਰੀਕ ਬਰੀਕ ਬੰਦੇ। ਮੰਦੇ ਤੰਦਿਆਂ ਦਾ ਲੇਖਾ ਮੰਗਣਾ ਏ, ਧਰਮ ਰਾਜ ਤੇਥੋਂ ਠੀਕ ਠੀਕ ਬੰਦੇ। ਜਬਰਾਈਲ ਜਦ ਖਿੱਚ ਕੇ ਸ਼ਮਕ ਮਾਰੀ, ਸੁਣਨੀ ਕਿਸੇ ਵੀ ਨਾ ਤੇਰੀ ਚੀਕ ਬੰਦੇ, ਜਿਹੜੇ ਰੋਜ਼ ਜਹਾਨ ਤੋਂ ਜਾਵਣਾ ਏ। ਵਕਤ ਆ ਰਿਹਾ ਓ ਨਜ਼ਦੀਕ ਬੰਦੇ, ਜਿਹੜਾ ਸਾਜਿਆ ਉਸਨੇ ਫੁੱਟਣਾ ਏ। ਚੱਲੀ ਮੁੱਢ ਕਦੀਮ ਤੋਂ ਲੀਕ ਬੰਦੇ, ਗਿਲਦਾਸ ਬਦਫੈਲੀਆਂ ਨਹੀਂ ਕਰਦੇ, ਜਿਹੜੇ ਰੱਬ ਦੇ ਹੋਣ ਭਜਨੀਕ ਬੰਦੇ। ਸ਼ਲੋਕ ਮਾਲਾ। ਪੁੰਜੇ ਬੈਠਣਾ ਚਿਤ ਆਇਓ ਤਾਈ, ਜਿਨੇ ਬਣਤ ਬਣਾਈ ਇਨਸਾਨ ਤੇਰੀ। ਮਨ ਵਿੱਚ ਬੈਠ ਕੇ ਇਹਨਾਂ ਵਿਚਾਰ ਕੀਤੀ, ਉਮਰ ਲੰਘਦੀ ਜਾਮਦੀ ਵਾਂਗ ਨੇਰੀ। ਪੋਚ ਪੋਚ ਰਖੇ ਕਾਇਆ ਕੋਠੜੇ ਨੂੰ, ਆਖਰ ਇਹਦੀ ਬਣੂ ਜ਼ਰੂਰ ਢੇਰੀ। ਚੀਜ਼ਾਂ ਸਾਰੀਆਂ ਅੰਤ ਫਨਾ ਹੋਣਾ, ਗਿੱਲ ਝੂਠ ਜਹਾਨ ਤੇ ਮੇਰ ਤੇਰੀ। ਸਭ ਜਗ ਏਕੈ ਬ੍ਰਹਮ ਪਸਾਰ, ਜਾਤ ਪਾਤ ਦੇ ਪੁਤਲੇ ਘੜਨ ਵਾਲੇ। ਬਾਜੀ ਜਗ ਦੀ ਨਾ ਕਿਤੇ ਹਾਰ ਜਾਈ, ਨੱਕ ਬੁੱਲ ਬੱਤੀ ਦੰਦ ਸਾਰਿਆਂ ਦੇ। ਅਕਲ ਸ਼ਕਲ ਅੰਦਰ ਕੋਈ ਫਰਕ ਨਾਈ। ਬ੍ਰਹਮਣ ਖੱਤਰੀ ਵੈਸ ਨਾ ਸੂਦ ਕੋਈ, ਹਵਾ ਵਗਦੀ ਏਕ ਹਰੇਕ ਥਾਈ। ਲੱਖ ਲਾਹਣਤਾਂ ਨੇ ਗੁਰਦੇਵ ਸਿੰਘਾ, ਜਿਹੜੇ ਮੰਨਦੇ ਨੇ ਊਚ ਨੀਚ ਤਾਈ। ਸ਼ਲੋਕ ਆਤਮ ਵਰਨ। ਲੈ ਕੇ ਆਪਣੇ ਨੂਰ ਚੋਂ ਨੂਰ ਬੰਦੇ, ਰੱਬ ਸਾਜਿਆ ਏ ਖਾਕੀ ਆਤਮਾ ਨੂੰ। ਮਾਤਾ ਪੁੱਤ ਨਾਲ ਜਿਵੇਂ ਪਿਆਰ ਕਰਦੀ, ਤਿਵੇਂ ਜੀਵ ਸਾਰੇ ਪਰਮਾਤਮਾ ਨੂੰ। ਬਣ ਕੇ ਰੋਗ ਸਰੀਰ ਨੂੰ ਲੱਗ ਜਾਂਦਾ, ਮੰਦਾ ਬੋਲਿਆ ਸੰਤ ਮਹਾਤਮਾ ਨੂੰ। ਹੋਈ ਹਸਨ ਹੁਸੈਨ ਦੀ ਮੌਤ ਦਿਸੀ, ਛੰਨੇ ਦੁੱਧ ਦੇ ਚੋਂ ਬੀਬੀ ਫਾਤਮਾ ਨੂੰ। ਦੋਹਰਾ। ਕੁਦਰਤ ਨਾਲ ਮੁਲਾਜ਼ਾ ਤੇਰਾ ਗੁਰੂ ਨਾਨਕ ਨਿਰੰਕਾਰੀ, ਦੇ ਦੇ ਨਾਮ ਹਰੀ ਦਾ ਪ੍ਰੀਤਮ, ਡੁੱਬਦੀ ਦੁਨੀਆ ਤਾਰੀ। ਗਾਵਣ ਤੇਰੀ ਸੋਭਾ ਸੱਚਿਆ, ਚੰਦ ਸੂਰਜ ਸਭ ਤਾਰੇ। ਦੇ ਦੇ ਨਾਮ ਹਰੀ ਦਾ ਪ੍ਰੀਤਮ, ਡੁੱਬਦੀ ਦੁਨੀਆ ਤਾਰੀ। ਕੂੜ ਧਰਮ ਦੇ ਜੱਗ ਵਿੱਚ ਆ ਕੇ ਕੀਤੇ ਤੁਸੀਂ ਨਿਤਾਰੇ। ਸ਼ਲੋਕ। ਚੜ੍ਹਦੀ ਕਲਾ। ਕਿਹਾ ਬੋਲ ਕੇ ਪੋਜਦੇ ਪੱਤਰਾਂ ਨੇ, ਵੱਡਾ ਸਾਰਿਆਂ ਤੋਂ ਕਲਾਕਾਰ ਆਇਆ। ਏਸ ਵਿਦਿਆਹੀਨ ਮਨੁੱਖਤਾ ਨੂੰ ਲਾਵਣ ਵਿਦਿਆ ਦੇ ਚੰਦ ਚਾਰ ਆਇਆ। ਕੋੜ ਜਨਮ ਦੇ ਪਾਪੀਆਂ ਬੰਦਿਆਂ ਨੂੰ ਭਵਜਲ ਸਾਗਰਾਂ ਚੋਂ ਕਰਨ ਪਾਰ ਆਇਆ। ਸੀਤਾ ਸਤੀ ਦੀ ਪਾਲਣਾ ਕਰਨ ਇਥੇ ਅਮਰਪੁਰੀ ਵਾਲਾ ਆਪ ਸਰਦਾਰ ਆਇਆ। ਪੈਦਾ ਰਾਮ ਨੂੰ ਕਰਕੇ ਸੰਸਾਰ ਅੰਦਰ ਕਰਨ ਰਾਵਣ ਹੰਕਾਰੀ ਦੀ ਹਾਰ ਆਇਆ। ਮਾਲਕ ਚੰਦ ਸੂਰਜ ਸਭ ਤਾਰਿਆਂ ਦਾ, ਜਰੇ ਜਰੇ ਨੂੰ ਦੇਣ ਪਿਆਰ ਆਇਆ। ਲਿਖਣ ਰਾਮ ਚਿੱਤਰ ਰਮੈਨ ਬਾਣੀ, ਇਥੇ ਚੱਲ ਕੇ ਆਪ ਨਿਰੰਕਾਰ ਆਇਆ। ਇਥੇ ਰਾਗ ਨਾ ਸਾਜ ਤੁਨਕਾਰ ਕੋਈ, ਸੁਨ ਸੁਨੀਆਂ ਦੇਨ ਗੁਲਜ਼ਾਰ ਆਇਆ। ਸ਼ਹਿਰ ਸ਼ਹਿਰੀਆਂ ਕਾਵਿ ਕਵੀਸ਼ਰਾਂ ਨੂੰ, ਛੰਦਾਂ ਬੰਦੀਆਂ ਦਾ ਸਾਹਿਤਕਾਰ ਆਇਆ। ਵਾਲਮੀਕ ਭਗਵੰਤ ਗੁਰਦੇਵ ਸਿੰਘਾ, ਭਾਰਤਵਾਜ ਦੀ ਸੁਣ ਕੇ ਪੁਕਾਰ ਆਇਆ। ਦੋਹਰਾ। ਜਿਸ ਕੋ ਰਾਖ ਲਵੇ ਨਿਰੰਕਾਰ, ਉਸ ਨੂੰ ਕਿਹੜਾ ਸਕੇ ਮਾਰ। ਉਸ ਕੇ ਤਰਪ ਖੜੋਵੇ RAM, ਜਿਸ ਕੇ ਮਨ ਮੇ ਹਰ ਕਾ ਨਾਮ। ਅਗਨੀ ਵੀ ਨਾ ਕਰੇ ਬਿਨਾਸ਼, ਜਿਸ ਕੇ ਹਾਥ ਗੁਰੂ ਰਵਿਦਾਸ। ਸ਼ਲੋਕ। ਵਾਲਮੀਕ ਭਗਵਾਨ ਦੀ ਕਰੇ ਸੇਵਾ, ਰਾਜੇ ਰਾਮ ਅਵਤਾਰ ਦੀ ਮਹਾਰਾਣੀ। ਫੁੱਲਾਂ ਨਾਲ ਸਤਿਕਾਰ ਦੀ ਗੁਰੂ ਤਾਈ, ਪੱਕਾ ਫੇਰਦੀ ਢੋਵੰਦੀ ਰੋਜ਼ ਪਾਣੀ। ਜੰਮਣ ਮਰਨ ਵਾਲੇ ਸੰਸੇ ਦੂਰ ਹੋਏ, ਸੁਣ ਕੇ ਗੁਰੂ ਗੁਰਦੇਵ ਦੀ ਅਮਰ ਬਾਣੀ। ਠਾਕੁਰ ਸ਼ਲੋਕ। ਮਾਨਸ ਖਾਂਵਦੇ ਸੀ ਜਦੋਂ ਮਾਨਸਾਂ ਨੂੰ, ਉਦੋਂ ਗੁਰੂ ਰਵਿਦਾਸ ਨੇ ਜਨਮ ਧਾਰੈ। ਲੋਕੀ ਭੁੱਲ ਬੈਠੇ ਐਸੇ ਆਲਮਾਂ ਨੂੰ, ਪੱਥਰ ਪਾਣੀਆਂ ਦੇ ਉੱਤੇ ਜਿਨ੍ਹਾਂ ਤਾਰੇ।
ਇੱਕੋ ਜਾਣਦੇ ਨੇ ਮਾਨਸਾ ਸਾਰਿਆਂ ਨੂੰ, ਜਿਹੜੇ ਹੋਣ ਭਗਵੰਤ ਦੇ ਅਸਲ ਪਿਆਰੇ। ਖੂਨ ਡੋਲ ਦਿੱਤਾ ਜਿਗਰ ਆਪਣੇ ਦਾ, ਭੀਮ ਸੁਣੇ ਗਰੀਬਾਂ ਦੇ ਜਦੋਂ ਨਾਰੇ। ਵਰਨ ਛੰਨ ਨਾ ਜਾਤ ਬਜਾਤ ਕੋਈ, ਪੰਜਾਂ ਤਤਾਂ ਦੇ ਬਣੇ ਇਨਸਾਨ ਸਾਰੇ। ਬ੍ਰਹਮਣ ਖੱਤਰੀ ਵੈਸ ਨਾ ਸੂਦ ਕੋਈ, ਝੂਠ ਮੂਠ ਦੇ ਕੜੇ ਪਹਾੜ ਚਾਰੇ। ਉੱਚਾ ਆਪਣੇ ਆਪ ਨੂੰ ਸਮਝਦਾ ਜੋ, ਬਾਜੀ ਜਗ ਦੀ ਉਹ ਸ਼ੈਤਾਨ ਹਾਰੇ। ਛੂਤ ਛਾਤ ਕੂੜੀ ਗੁਰਦੇਵ ਸਿੰਘਾ, ਜਿਹੜੇ ਮੰਨਦੇ ਨੇ ਜਮਦੂਤ ਮਾਰੇ। ਦੋਹਰਾ। ਯੋਧਾ ਰੂਪ ਮਤੰਗ ਦਾ, ਜੀਵਨ ਸਿੰਘ ਅਵਤਾਰ। ਤੇਰੇ ਜੈਸਾ ਸੂਰਬੀਰ ਹੈ ਨਾ ਵੀ ਸੰਸਾਰ। ਸੀਸ ਗੁਰੂ ਗੁਰਦੇਵ ਦਾ ਤੁਸੀਂ ਲਿਆਵਣ ਜੋਗ। ਦਰਸ਼ਨ ਤੇਰਾ ਕਰਦਿਆਂ ਟੁੱਟ ਜਾਂਦੇ ਦੁੱਖ ਰੋਗ। ਦਰਸ਼ਨ ਤੇਰਾ ਕਰਦਿਆਂ ਟੁੱਟ ਜਾਂਦੇ ਦੁੱਖ ਰੋਗ।